ਅਗਰ ਤੁਸੀਂ ਬਾਣੀ ਤੇ ਪੂਰਨ ਸ਼ਰਧਾ ਕਰਕੇ ਤੇ ਪੂਰਨ ਉਸੇ ਤਰ੍ਹਾਂ ਕਰ ਲਵੋਗੇ, ਫਿਰ ਉਸੇ ਤਰ੍ਹਾਂ ਦੀ ਪ੍ਰਕਾਸ਼ਤਾ ਤੁਹਾਡੇ ਅੰਦਰ ਆਏਗੀ। ਤੁਹਾਡੇ ਕਰਨ ਵਿੱਚ ਜਿਤਨਾ ਕੁ ਫਰਕ ਹੋਏਗਾ, ਉਤਨਾ ਹੀ ਇਹਦੇ ਅੰਦਰਲੇ ਆਨੰਦ ਨੂੰ ਪ੍ਰਕਾਸ਼ ਹੋਣ 'ਚ ਫਰਕ ਪਵੇਗਾ। ਕੋਈ ਵੀ ਚੀਜ਼ ਹੈ ਪੂਰੀ ਨਹੀਂ ਕਰੋਗੇ ਤੇ ਕਿੱਦਾਂ ਹੋਏਗਾ ਉਸ? ਪਾਤਸ਼ਾਹ ਦੇ ਬਚਨ ਕੀ ਕਹੇ, ਤੁਸੀਂ ਵਾਰ-ਵਾਰ ਇੱਕ ਮਹਾਂਪੁਰਖ ਵੱਲ ਧਿਆਨ, ਬਾਬਾ ਅਤਰ ਸਿੰਘ ਵੱਲ, ਸੰਤ ਮਹਾਰਾਜ ਵੱਲ ਖੜੋਗੇ, ਤੁਹਾਨੂੰ ਕੀ ਯਾਦ ਆਏਗਾ? ਰੱਬ ਯਾਦ ਆਏਗਾ। ਵਾਰ-ਵਾਰ ਖੜੀ ਚਲੋ ਨਾ, ਵਾਰ-ਵਾਰ। ਤੁਸੀਂ ਮਾੜਾ ਕਰਮ ਹੀ ਨਹੀਂ ਕਰ ਸਕਦੇ ਕੋਈ ਵੀ। ਜਾਂ ਦਿਨ ਭੇਟੇ ਸਾਧ ਮੋਹੇ, ਉਆ ਦਿਨ ਬਲਿਹਾਰੀ। ਇੱਥੇ ਇੰਨੀ ਸੰਗਤ ਦੀ ਨਹੀਂ ਮੈਂ ਗੱਲ ਕਰ ਰਿਹਾ। ਇਹ ਕਿਸ ਵੇਲੇ ਹੋਏਗਾ? ਜਿਸ ਵੇਲੇ ਕਿਤੇ ਤੂੰ ਇਕੱਲਾ ਆਪਣੇ ਘਰ ਸੋਚ 'ਚ ਡੁੱਬਿਆ ਹੋਵੇਂਗਾ। ਕੀ ਹੈ? ਇਕੱਲਾ ਹੀ ਇਸ ਸੋਚ ਦੇ ਵਿੱਚ ਗੋਤੇ ਖਾ ਰਿਹਾ ਹੋਵਾਂਗਾ, ਫਿਰ ਤੇਰਾ ਮਨ ਕਰੇ, ਫਿਰ ਤੂੰ ਗੱਲਾਂ ਕਰ ਇਹੋ ਜਿਹੀ ਕਿ ਬਾਰ-ਬਾਰ ਆਪਣੇ ਆਪ ਨੂੰ ਇਹ ਤਰਜੀਹ ਦੇ। ਬੋਲੋ।